ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ ਤੇ ਫਿਰ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਸੇਵਕ ਸਿੰਘ ਪਿੰਡ ਚੱਕਰ ਤੋਂ, ਧੰਨਵਾਦ ਜੀ ਬਹੁਤ ਬਹੁਤ ਕਮੈਂਟ ਕਰਨ ਵਾਸਤੇ। ਐਵੀ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਸੁਖਰੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਖਾਨ ਸ਼ੇਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਖੁਸ਼ ਢਿੱਲੋਂ ਫਰੋਮ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਬਹੁਤ ਬਹੁਤ ਧੰਨਵਾਦ ਜੀ। ਜਸਪ੍ਰੀਤ ਕੌਰ ਬੋਡੇ, ਜ਼ਿਲ੍ਹਾ ਮੋਗਾ, ਬਹੁਤ ਬਹੁਤ ਧੰਨਵਾਦ ਜੀ। ਜਸ਼ਨ, ਅੱਗੇ ਪਤਾ ਨਹੀਂ ਕੀ ਹੈ, ਤੁਸੀਂ ਆਪਣੀ ਆਈਡੀ ਦਾ ਨਹੀਂ, ਤੁਸੀਂ ਵੈਸੇ ਹੀ ਮੈਨੂੰ ਆਪਣਾ ਨਾਮ ਲਿਖਿਆ ਕਰੋ ਜੀ। ਜਿਹੜੇ ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ, ਜ਼ਰੂਰ ਲਿਖ ਲਿਆ ਕਰੋ। ਨਿਰਮਲਾ ਦੇਵੀ ਫਗਵਾੜੇ ਤੋਂ, ਬਹੁਤ ਬਹੁਤ ਧੰਨਵਾਦ ਜੀ। ਮਹਿਕ ਸਰਾਂ ਪੱਖੋ ਕਲਾਂ, ਬਹੁਤ ਬਹੁਤ ਧੰਨਵਾਦ ਜੀ। ਮਨਜੀਤ ਕੌਰ, ਹਰ ਹਰਪ੍ਰੀਤ ਕੌਰ ਦੀ ਆਈਡੀ ਮਨਜੀਤ ਕੌਰ ਖੋਖਰ। ਸਵਰਨਜੀਤ ਕੌਰ ਰਾਮਪੁਰੇ ਤੋਂ, ਬਹੁਤ ਬਹੁਤ ਧੰਨਵਾਦ ਜੀ। ਸਰਬਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਦਿਲਪ੍ਰੀਤ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਵੀਰਪਾਲ ਕੌਰ, ਜ਼ਿਲ੍ਹਾ ਬਰਨਾਲਾ, ਬਹੁਤ ਬਹੁਤ ਧੰਨਵਾਦ ਜੀ। ਰਣਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਜਸਵੀਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਜਸਵੀਰ ਕੌਰ ਚੱਕਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਮਨਜੀਤ ਕੌਰ ਖੋਖਰ, ਫੇਰ ਤੋਂ ਕਮੈਂਟ ਆਇਆ ਇਹਨਾਂ ਦਾ, ਰੂਪਨਗਰ ਵਾਲਿਆਂ ਦਾ, ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਠੀਕ ਹੈ ਜੀ, ਆਪਾਂ ਨੂੰ ਇੰਨੇ ਕਮੈਂਟ ਆਏ ਆ ਤੇ ਆਪਾਂ ਤੁਹਾਡੇ ਨਾਮ ਬੋਲ ਦਿੱਤੇ ਆ।
ਤੇ ਹੁਣ ਆਪਾਂ ਪਹਿਲਾਂ ਇੱਕ ਦਿਨ ਵੀਡੀਓ ਪਾਈ ਸੀ ਆਪਾਂ ਤੇਲ ਦੀ, ਤੇ ਉਹ ਵੀ ਆਪਾਂ ਨੂੰ ਬਹੁਤ ਕਮੈਂਟ ਆਏ ਸੀਗੇ ਕਿ ਸਾਨੂੰ ਬਹੁਤ ਫਰਕ ਪੈ ਗਿਆ ਜੀ, ਬਹੁਤ ਫਰਕ ਪੈ ਗਿਆ। ਤੇ ਮੈਂ ਵੀ ਲਗਾਨੀ ਆ ਤੇ ਮੈਨੂੰ ਵੀ ਬਹੁਤ ਜ਼ਿਆਦਾ ਫਰਕ ਪਿਆ, ਤੇ ਮੈਂ ਸੋਚਿਆ ਕਿ ਚਲੋ ਅੱਜ ਮੈਂ ਤੁਹਾਨੂੰ ਦੱਸਦੀ ਆ ਉਹਦੇ ਬਾਰੇ। ਤੇ ਇੱਕ ਦੋ ਭੈਣਾਂ ਨੇ ਸਾਨੂੰ ਮੈਨੂੰ ਹੋਰ ਵੀ ਕਮੈਂਟ ਕੀਤਾ ਸੀ ਕਿ ਭੈਣੇ ਸਾਡੇ ਵਾਲ ਨਹੀਂ ਵੱਧਦੇ, ਨਹੀਂ ਬੱਚਿਆਂ ਦੇ ਨਹੀਂ ਵਾਲ ਵੱਧਦੇ ਤੇ ਝੜਦੇ ਬਹੁਤ ਜ਼ਿਆਦਾ ਏ। ਤੇ ਦੇਖੋ ਜੀ, ਆਹ ਮੌਸਮ ਇਦਾਂ ਦਾ ਹੈ ਨਾ, ਬਾਰਿਸ਼ਾਂ ਦੇ ਵਿੱਚ ਹਮੇਸ਼ਾ ਆ ਕੇ ਨਾ ਵਾਲ ਝੜਨੇ ਸ਼ੁਰੂ ਹੋ ਜਾਂਦੇ ਆ, ਬਹੁਤ ਵਾਲ ਝੜਦੇ ਆ, ਕਿਉਂਕਿ ਮੌਸਮ ਹੀ ਇਦਾਂ ਦਾ ਹੋ ਜਾਂਦਾ, ਮੀਂਹ ਪੈ ਜਾਂਦਾ ਫਿਰ ਧੁੱਪ ਲੱਗ ਜਾਂਦੀ ਆ, ਤੇ ਉਹਦੇ ਕਰਕੇ ਹਨਾ ਪਸੀਨਾ ਆਈ ਜਾਂਦਾ ਆਪਾਂ ਨੂੰ, ਤੇ ਵਾਲਾਂ ਦੀਆਂ ਜੜ੍ਹਾਂ ਜਿਹੜੀਆਂ ਕਮਜ਼ੋਰ ਹੋ ਜਾਂਦੀਆਂ ਤੇ ਬਹੁਤ ਜ਼ਿਆਦਾ ਵਾਲ ਝੜਨ ਲੱਗ ਜਾਂਦੇ ਆ। ਤੇ ਇਸ ਕਰਕੇ ਆਪਾਂ ਤੁਹਾਨੂੰ ਪਹਿਲਾਂ ਵੀ ਵੀਡੀਓ ਪਾਈ ਸੀ, ਦੱਸਿਆ ਸੀਗਾ। ਤੇ ਮੈਨੂੰ ਦੱਸਿਓ ਤੁਸੀਂ ਕਮੈਂਟ ਕਰਕੇ ਕਿਹੜੀਆਂ ਕਿਹੜੀਆਂ ਭੈਣਾਂ ਨੇ ਤੇਲ ਬਣਾਇਆ ਤੇ ਕਿਹੜੀਆਂ ਕਿਹੜੀਆਂ ਭੈਣਾਂ ਇਹ ਵਾਲਾ ਤੇਲ ਲਗਾ ਰਹੀਆਂ। ਤੇ ਮੈਂ ਤੁਹਾਨੂੰ ਜਿਵੇਂ ਦੱਸਿਆ ਸੀਗਾ, ਦੇਖੋ ਜੀ ਆਪਣੇ ਕੋਲੇ ਤਾਂ ਬਣਿਆ ਹੀ ਹੁੰਦਾ ਹਮੇਸ਼ਾ ਹੀ। ਆਹ ਦੇਖ ਲਓ ਜੀ, ਆਹ ਆਪਾਂ ਨਾ ਵਿੱਚ ਪਾ ਕੇ ਤੇ ਆਹ ਦੇਖੋ ਜੀ, ਆਪਣੇ ਕੋਲੇ ਤਾਂ ਇੰਨਾ ਬਣਿਆ ਹੀ ਹੁੰਦਾ ਹਮੇਸ਼ਾ, ਠੀਕ ਹੈ। ਤੇ ਬਹੁਤ ਜ਼ਿਆਦਾ ਵਧੀਆ ਫਾਇਦੇਮੰਦ ਤੇਲ ਹੈ ਇਹ ਵਾਲਾ। ਤੇ ਮੈਂ ਨਾ ਆਪਦੇ ਇੱਥੇ ਮੇਰੇ ਇੱਥੇ ਮੈਨੂੰ ਆਏ ਜੇ ਵਹਿਮ ਜਿਹਾ ਹੀ ਪੈ ਗਿਆ। ਵੈਸੇ ਤਾਂ ਮੈਨੂੰ ਕਿਹਾ ਕਰਨ ਕਿ ਨਹੀਂ ਨਹੀਂ, ਪਰ ਮੈਨੂੰ ਲੱਗਿਆ ਕਰੇ ਕਿ ਮੇਰੇ ਨਾ ਇੱਥੋਂ ਜ਼ਿਆਦਾ ਗੰਜ ਜਿਹਾ ਪੈਣਾ ਸ਼ੁਰੂ ਹੋ ਗਿਆ, ਕਿ ਮੇਰੇ ਤਾਂ ਵਾਲ ਹੀ ਨਿਕਲ ਗਏ ਆ ਸਾਰੇ। ਤੇ ਮੈਂ ਵੀ ਸ਼ੁਰੂ ਕਰ ਦਿੱਤਾ। ਮੈਂ ਪਹਿਲਾਂ ਮੈਂ ਬੇਟੀ ਦੇ ਹੀ ਲਗਾਉਂਦੀ ਹੁੰਦੀ ਸੀ ਤੇ ਮੈਂ ਖੁਦ ਵੀ ਸ਼ੁਰੂ ਕੀਤਾ। ਮੇਰੇ ਖੁਦ ਦੇ ਵੀ ਵਾਲ ਲੰਬੇ ਹੋ ਗਏ, ਕਾਫੀ ਲੰਬੇ ਹੋ ਗਏ। ਮੈਂ ਕਟਿੰਗ ਕਰਵਾਈ ਸੀ ਤੇ ਆਹ ਦੇਖ ਲਓ ਜੀ, ਕਾਫੀ ਜ਼ਿਆਦਾ ਲੰਬੇ ਹੋ ਗਏ ਵਾਲ ਥੋੜੇ ਜਿਹੇ ਟਾਈਮ ਦੇ ਵਿੱਚ ਵਿੱਚ ਹੀ। ਆਹ ਦੇਖ ਲਓ ਪੂਰੇ ਇਦਾਂ, ਮਤਲਬ ਨਾ ਜਿਵੇਂ ਆਪਾਂ ਕਹਿ ਦਿੰਦੇ ਇੰਨੇ ਸੰਘਣੇ ਵਾਲ ਆਏ ਨਾ, ਐਂ ਜੇ ਨੀਗਾ ਵੀ ਹਲਕੇ ਜਿਹੇ ਵਾਲ ਆ, ਪੂਰੇ ਸੰਘਣੇ ਐਡੇ ਐਡੇ ਹੀ ਆ, ਤੇ ਐਡਾ ਵੱਡਾ ਜੂੜਾ ਹੋ ਜਾਂਦਾ ਮੇਰਾ। ਤੇ ਪਹਿਲਾਂ ਮੈਂ ਹੋ ਗਿਆ ਮੈਨੂੰ ਲੱਗਦਾ ਸਾਲ ਇੱਕ ਹੋ ਗਿਆ, ਸਾਲ ਤੋਂ ਘੱਟ ਹੋਇਆ ਟਾਈਮ, ਤੇ ਮੈਂ ਕਟਿੰਗ ਕਰਵਾਈ ਸੀਗੀ ਤੇ ਮੇਰੇ ਨਾ ਸਿਰਫ ਹੀ ਇੰਨੇ ਇੰਨੇ ਵਾਲ ਰੱਖ ਲਏ ਸੀਗੇ, ਇੰਨੇ ਇੰਨੇ ਹੀ ਸੀਗੇ। ਤੇ ਦੇਖ ਲਓ ਜੀ ਇੰਨਾ ਫਰਕ ਪੈ ਗਿਆ, ਇੰਨਾ ਫਰਕ ਪਿਆ ਵਾਲਾਂ ਦਾ। ਤੇ ਪੂਰੇ ਆਏ ਨਾ ਹੈਗੇ ਭਾਰੇ ਭਾਰੇ ਵਾਲ, ਜਿਵੇਂ ਆਪਾਂ ਕਹਿੰਦੇ ਸੰਘਣੇ ਸੰਘਣੇ ਵਾਲ ਆ ਗਏ ਆ, ਦੇਖੋ ਪੂਰੇ ਸੰਘਣੇ। ਤੇ ਮੈਨੂੰ ਆਏ ਹੋ ਗਿਆ ਸੀ ਬਹੁਤ ਔਖਾ ਲੱਗਦਾ ਸੀ, ਮੈਂ ਵਾਲਾਂ ਦੀ ਕਟਿੰਗ ਕਰਵਾਤੀ ਆ। ਮੈਨੂੰ ਆਦਤ ਹੈਗੀ ਜੂੜਾ ਬਣਾ ਕੇ ਰੱਖਣ ਦੀ, ਕਿਉਂਕਿ ਭੈਣਾਂ ਜਿਹੜੀਆਂ ਨੂੰ ਪਤਾ ਹੀ ਆ ਹਾਊਸ ਵਾਈਫ ਆ ਹਨਾ, ਉਹਨਾਂ ਨੂੰ ਆਏ ਹੁੰਦਾ ਵੀ ਘਰੇ ਕੰਮ ਕਾਰ ਕਰਨਾ ਤੇ ਆਪਣੇ ਤੋਂ ਪੋਨੀਆਂ ਜਿਹੀਆਂ ਤਾਂ ਲੋਟ ਨਹੀਂ ਆਉਂਦੀਆਂ ਤੇ ਕਿ ਗਰਮੀ ਨਾ ਲੱਗੇ। ਤੇ ਮੈਨੂੰ ਤਾਂ ਸਰਦੀਆਂ ਦੇ ਵਿੱਚ ਵੀ ਬੜੀ ਪ੍ਰੋਬਲਮ ਹੁੰਦੀ ਸੀ ਪੋਨੀ ਦੇ ਨਾਲ, ਤੇ ਜੋ ਖੁੱਲੇ ਛੱਡ ਲੈਣੇ ਉਹ ਵੀ ਵਿੱਚ ਝੇੜੀ ਜਾਣੇ, ਇੰਨਾ ਜ਼ਿਆਦਾ ਬਸ ਕਟਵਾ ਤਾਂ ਲਏ, ਫਿਰ ਬਹੁਤ ਜ਼ਿਆਦਾ ਦਿੱਕਤ ਆਈ। ਤੇ ਹੁਣ ਮੈਂ ਸੋਚਦੀ ਮੈਂ ਨਹੀਂ ਜ਼ਿੰਦਗੀ ਦੇ ਵਿੱਚ ਕਦੇ ਵੀ ਵਾਲ ਕਟਵਾਉਣੇ। ਤੇ ਦੇਖੋ ਜੀ ਮੇਰੇ ਵਾਲ ਵਾਧੂ ਲੰਬੇ ਹੋ ਗਏ ਆ, ਆਹ ਦੇਖ ਲਓ, ਪੂਰੇ ਆਏ ਨਾ ਭਾਰੇ ਭਾਰੇ ਵਾਲ ਹੋ ਗਏ, ਇਹ ਵੀ ਨਹੀਂ ਵੀ ਪਤਲੇ ਪਤਲੇ ਜਿਹੇ ਆਏ ਆ, ਪੂਰੇ ਭਾਰੇ, ਵਾਧੂ ਵੱਡਾ ਜੂੜਾ ਹੋ ਜਾਂਦਾ ਮੇਰੇ। ਤੇ ਇੱਥੇ ਆਹ ਦੇਖੋ ਛੋਟੇ ਛੋਟੇ ਵਾਲ, ਆਹ ਵਾਲੇ ਛੋਟੇ ਛੋਟੇ ਵਾਲ ਵਾਧੂ ਆਉਣ ਲੱਗ ਪਏ ਆ ਨਵੇਂ, ਜਿਵੇਂ ਬੇਬੀ ਹੇਅਰਸ ਆਪਾਂ ਕਹਿ ਦਿੰਨੇ ਆ ਕਿ ਆਉਣ ਲੱਗ ਗਏ ਆ ਬਹੁਤ ਜ਼ਿਆਦਾ। ਤੇ ਇੱਥੇ ਵੀ ਨਹੀਂ ਤਾਂ ਇਹ ਲੱਗਦਾ ਸੀ ਵੀ ਇੱਥੋਂ ਮੱਥਾ ਵੀ ਖਾਲੀ ਜਿਹਾ ਹੁੰਦਾ ਜਾਂਦਾ ਏ, ਤੇ ਮੈਨੂੰ ਵਹਿਮ ਜਿਹਾ ਹੀ ਪਈ ਜਾਇਆ ਕਰੇ ਵੀ ਹਾਏ ਮੇਰਾ ਇੱਥੋਂ ਐ ਘੱਟ ਲੱਗਦਾ ਏ, ਘੱਟ ਲੱਗਦਾ ਏ। ਤੇ ਹੁਣ ਪਰ ਮੈਨੂੰ ਐ ਹੋ ਗਿਆ ਤਸੱਲੀ ਜੀ ਆ ਮਨ ਨੂੰ ਕਿ ਮੇਰੇ ਕਾਫੀ ਜ਼ਿਆਦਾ ਵਾਲ ਆ ਜਿਹੜੇ ਉਹ ਠੀਕ ਹੋ ਰਹੇ ਆ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਦੱਸ ਦਿੰਨੇ ਆ, ਜਿਨ੍ਹਾਂ ਨੇ ਤਾਂ ਪੁਰਾਣੀ ਵੀਡੀਓ ਦੇਖੀ ਆ ਚਲੋ ਉਹਨਾਂ ਨੂੰ ਤਾਂ ਪਤਾ ਹੀ ਆ, ਤੇ ਜਿਹੜੇ ਨਵੇਂ ਵੀਵਰਸ ਜੁੜਦੇ ਆ ਹਨਾ ਉਹਨਾਂ ਨੂੰ ਨਹੀਂ ਪਤਾ ਲੱਗਦਾ, ਤੇ ਉਹਨਾਂ ਨੂੰ ਆਪਾਂ ਦੱਸ ਦਿੰਨੇ ਆ ਕਿ ਇਹਦੇ ਵਿੱਚ ਆਪਾਂ ਕੀ ਕੀ ਪਾਇਆ ਏ। ਤੇ ਬਹੁਤ ਵਧੀਆ ਚੀਜ਼ ਆ, ਬਣਾਉਣਾ ਵੀ ਬਹੁਤ ਆਸਾਨ ਆ। ਕਈ ਵਾਰ ਹੁੰਦਾ ਭੈਣਾਂ ਕਹਿੰਦੀਆਂ ਸਾਡੇ ਕੋਲ ਟਾਈਮ ਹੀ ਹੈ ਨਹੀਂਗਾ, ਅਸੀਂ ਕਿੱਥੋਂ ਬਣਾਵਾਂਗੇ ਜਿਹੜੇ 'ਚ ਜ਼ਿਆਦਾ ਟਾਈਮ ਲੱਗਦਾ ਹਨਾ। ਇਹਦੇ ਵਿੱਚ ਆਪਾਂ ਤਿੰਨ ਤਰ੍ਹਾਂ ਦੇ ਪਾਊਡਰ ਆਪਾਂ ਨੂੰ ਬਾਜ਼ਾਰੋਂ ਮਿਲ ਜਾਣਗੇ, ਤੁਸੀਂ ਖਰੀਦ ਕੇ ਲੈ ਆਇਓ। ਛਿੱਕਾ ਛਿੱਕਾ ਕਾਈ ਦਾ ਪਾਊਡਰ, ਆਮਲੇ ਦਾ ਪਾਊਡਰ ਤੇ ਰੀਠਿਆਂ ਦਾ ਪਾਊਡਰ, ਤਿੰਨ ਪਾਊਡਰ ਆਪਾਂ ਲੈ ਕੇ ਆਉਣੇ ਆ ਬਾਜ਼ਾਰ ਤੋਂ। ਤੇ ਫਿਰ ਤੁਸੀਂ ਕੀ ਕਰਨਾ ਹੈ, ਆਹ ਵਾਲੇ ਇਦਾਂ ਜਿਵੇਂ ਆਹ ਆਪਣੇ ਕੋਲੇ ਚਮਚੇ ਹੈਗੇ ਆ ਵੱਡੇ, ਟੇਬਲ ਸਪੂਨ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਨਾ, ਵੱਡੇ ਚਮਚੇ ਆਪਣੇ ਕੋਲੇ, ਇਹ ਤੁਸੀਂ ਤਿੰਨ ਤਿੰਨ ਚਮਚੇ ਭਰ ਕੇ ਤੇ ਜਾਂ ਤਾਂ ਇਦਾਂ ਦਾ ਮੇਰੇ ਵਾਂਗੂ ਜਿਵੇਂ ਕੋਈ ਭਾਂਡਾ ਲੈ ਲਿਓ, ਕੰਚ ਦਾ ਭਾਂਡਾ ਹੀ ਆਪਾਂ ਨੂੰ ਚਾਹੀਦਾ ਏ, ਜਾਂ ਖੁੱਲੇ ਮੂੰਹ ਵਾਲੀ ਕੰਚ ਦੀ ਕੋਈ ਬੋਟਲ ਹੋਵੇ, ਉਹਦੇ ਵਿੱਚ ਤੁਸੀਂ ਤਿੰਨ ਤਿੰਨ ਚਮਚੇ ਪਾ ਲਿਓ ਤਿੰਨਾਂ ਚੀਜ਼ਾਂ ਦੇ, ਨੌ ਚਮਚੇ ਪਾ ਕੇ ਇਹਦੇ ਵਿੱਚ ਫਿਰ ਤੁਸੀਂ ਉੱਪਰ ਪਾ ਦੇਣਾ ਜਿਹੜਾ ਡਾਮਰ ਆਮਲਾਂ ਦਾ ਤੇਲ ਹੁੰਦਾ ਏ। ਤੇ ਇਹਨੂੰ ਤੁਸੀਂ ਬੰਦ ਕਰਕੇ ਇੱਕ ਦੋ ਦਿਨ ਰੱਖ ਦਿਓ, ਫਿਰ ਤੁਸੀਂ ਲਗਾਉਣਾ ਸ਼ੁਰੂ ਕਰ ਲਿਓ। ਬਸ ਰੱਖਣਾ ਹੀ, ਇਹਨੂੰ ਮਿਕਸ ਹੀ ਕਰਨਾ ਹੈ, ਕੋਈ ਜ਼ਿਆਦਾ ਝੰਜਟ ਨਹੀਂ ਹੈ, ਕੋਈ ਕੁਛ ਨਹੀਂਗਾ। ਜਿੰਨਾ ਹੀ ਸੌਖਾ ਤਰੀਕਾ ਉਦੋਂ ਦੁੱਗਣਾ ਤਿੱਗਣਾ ਫਾਇਦਾ ਇਸ ਚੀਜ਼ ਦਾ, ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ। ਵਾਲ ਜਿਹੜੇ ਤੁਹਾਡੇ ਉਮਰ ਤੋਂ ਪਹਿਲਾਂ ਚਿੱਟੇ ਹੋ ਚੁੱਕੇ ਆ ਉਹ ਕਾਲੇ ਵੀ ਹੋ ਜਾਣਗੇ। ਬਹੁਤ ਜ਼ਿਆਦਾ ਵਧੀਆ ਰਿਜ਼ਲਟ ਹੈ ਇਸ ਚੀਜ਼ ਦਾ। ਤੁਸੀਂ ਪਹਿਲੇ ਦਿਨ ਹੀ ਲਗਾਓਗੇ ਤੁਹਾਨੂੰ ਐ ਕੋਈ ਸਮੈਲ ਨਹੀਂ ਆਉਂਦੀ ਇਹਦੇ ਵਿੱਚੋਂ। ਕਈ ਵਾਰ ਕੀ ਹੁੰਦਾ ਆਪਾਂ ਕਹਿੰਦੇ ਕੋਈ ਵੀ ਤੇਲ ਬਣਾ ਕੇ ਘਰੇ ਆਪਾਂ ਲਗਾਉਣੇ ਆ, ਉਹਨਾਂ ਦੇ ਵਿੱਚੋਂ ਸਮੈਲ ਆਉਂਦੀ ਆ, ਗੰਦੀ ਜਿਹੀ ਸਮੈਲ ਆਉਂਦੀ ਆ, ਨਹੀਂ ਚਿਪਚਿਪਾਪਨ ਹੁੰਦਾ ਏ। ਇਹ ਤੁਹਾਨੂੰ ਤੁਸੀਂ ਲਗਾਓਗੇ ਨਾ ਤਾਂ ਤੁਹਾਡੇ ਸਿਰ 'ਚੋਂ ਸਮੈਲ ਆਊਗੀ, ਨਾ ਤੁਹਾਡੇ ਵਾਲ ਜੇ ਜੁੜਦੇ ਵੀ ਨਹੀਂ, ਉਦਾਂ ਜਿਵੇਂ ਜੁੜੇ ਜੇ ਰਹਿੰਦੇ ਆ, ਤੇ ਬਹੁਤ ਹੀ ਵਧੀਆ ਲੱਗੂਗਾ ਤੁਹਾਨੂੰ, ਇਦਾਂ ਹਲਕਾ ਹਲਕਾ ਜਿਹਾ ਪਨ ਲੱਗੂਗਾ, ਐ ਨਹੀਂ ਕਿ ਭਾਰਾ ਭਾਰਾ ਹੋ ਜਾਊਗਾ ਸਿਰ ਵੀ ਅਸੀਂ ਤੇਲ ਲਾਇਆ ਏ। ਤੇ ਬੋਲਾ ਵਧੀਆ ਰਿਜ਼ਲਟ ਆ, ਤੇ ਤੁਸੀਂ ਬਣਾ ਕੇ ਜ਼ਰੂਰ ਲਗਾਇਓ। ਜਿਹੜੇ ਕਹਿੰਦੇ ਆ ਕਿ ਸਾਡੇ ਵਾਲ ਨਹੀਂ ਵੱਧਦੇ ਜਾਂ ਬੱਚਿਆਂ ਦੇ ਵਾਲ ਨਹੀਂ ਵੱਧਦੇ, ਤੁਸੀਂ ਬਣਾ ਕੇ ਜ਼ਰੂਰ ਲਗਾ ਲਿਓ, ਬਹੁਤ ਹੀ ਜ਼ਿਆਦਾ ਵਧੀਆ ਤੇ ਸੌਖਾ ਜਿਹਾ ਤਰੀਕਾ, ਕੋਈ ਬਣਾਉਣ ਵਿੱਚ ਬਿਲਕੁਲ ਵੀ ਕੋਈ ਪਰੇਸ਼ਾਨੀ ਨਹੀਂ ਗੀ, ਤੁਸੀਂ ਪੰਜ ਮਿੰਟਾਂ ਦੇ ਵਿੱਚ ਬਣਾ ਸਕਦੇ ਹੋ। ਪਾਊਡਰ ਤੁਸੀਂ ਬਾਜ਼ਾਰ ਤੋਂ ਕਿਸੇ ਵੀ ਕੰਪਨੀ ਦਾ ਲਿਆ ਸਕਦੇ ਹੋ, ਠੀਕ ਹੈ।
ਜੇ ਤੁਹਾਨੂੰ ਡਾਬਰ ਆਮਲਾ ਤੇਲ ਨਹੀਂ ਸੂਟ ਕਰਦਾ, ਫਿਰ ਤੁਸੀਂ ਨਾਰੀਅਲ ਦਾ ਤੇਲ ਇਹਦੇ ਵਿੱਚ ਪਾ ਸਕਦੇ ਹੋ। ਮੈਂ ਦੇਖੋ ਜੀ ਡਾਬਰ ਆਮਲਾ 'ਚ ਹੀ ਬਣਾਇਆ, ਕਿਉਂਕਿ ਮੈਨੂੰ ਜਿਨ੍ਹਾਂ ਨੇ ਦੱਸਿਆ ਸੀਗਾ, ਵਰਤਿਆ ਸੀ ਜਿਨ੍ਹਾਂ ਨੇ, ਉਹਨਾਂ ਨੇ ਮੈਨੂੰ ਦੱਸਿਆ ਸੀ ਤੇ ਉਹਨਾਂ ਨੇ ਡਾਬਰ ਆਮਲਾ ਹੀ ਦੱਸਿਆ ਸੀ ਮੈਨੂੰ, ਤੇ ਮੈਂ ਇਸ ਕਰਕੇ ਡਾਬਰ ਆਮਲਾ ਦੇ ਵਿੱਚ ਹੀ ਬਣਾਉਣੀ ਆ। ਤੇ ਜੇ ਤੁਹਾਨੂੰ ਕਈ ਵਾਰ ਹੁੰਦਾ, ਕਈ ਲੋਕ ਹੈਗੇ ਆ ਜਿਹੜੇ ਕਹਿੰਦੇ ਸਾਨੂੰ ਡਾਬਰ ਆਮਲਾ ਤੇਲ ਆ ਜਿਹੜਾ ਸੂਟ ਨਹੀਂ ਕਰਦਾ, ਫਿਰ ਤੁਸੀਂ ਨਾਰੀਅਲ ਦੇ ਤੇਲ ਦੇ ਵਿੱਚ ਬਣਾ ਲਿਓ। ਹਾਂ, ਇੱਕ ਮੇਰੇ ਰਿਸ਼ਤੇਦਾਰ ਆ, ਉਹਨਾਂ ਨੇ ਬਣਾਇਆ ਸੀ, ਮੇਰੀ ਕਜ਼ਨ ਆ, ਉਹਦੀ ਬੇਟੀ ਨੂੰ ਬਹੁਤ ਸ਼ੌਂਕ ਸੀ ਕਿ ਵਾਲ ਲੰਬੇ ਕਰਨੇ ਆ, ਵਾਲ ਲੰਬੇ ਕਰਨੇ ਆ, ਤੇ ਉਹਨਾਂ ਨੇ ਮੈਨੂੰ ਫੋਨ ਲਾਇਆ। ਮੈਨੂੰ ਕਹਿੰਦੀ ਤਾਂ ਬਹੁਤ ਜ਼ਿਆਦਾ ਵੀ ਗੁੜੀਆ ਕਹਿੰਦੀ ਮੈਂ ਵਾਲ ਲੰਬੇ ਕਰਨੇ ਆ ਤੇ ਮੈਨੂੰ ਦੱਸ ਕਿਵੇਂ ਤੇਲ ਬਣਾਉਣਾ ਹੈ। ਫਿਰ ਉਹਨਾਂ ਨੇ ਤੇਲ ਬਣਾ ਲਿਆ, ਫਿਰ ਨਾ ਉਹਨਾਂ ਨੂੰ ਸੂਟ ਨਹੀਂ ਕੀਤਾ। ਉਹ ਕਹਿੰਦੀ ਨਾ ਇਹਨੂੰ ਡਾਬਰ ਆਮਲਾ ਤੇਲ ਸੂਟ ਨਹੀਂ ਕਰਦਾ, ਇਹਦੇ ਖਾਰਸ਼ ਹੋਣ ਲੱਗ ਜਾਂਦੀ ਸਿਰ ਦੇ ਵਿੱਚ। ਫਿਰ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਐਂ ਕਰੋ, ਨਾਰੀਅਲ ਦੇ ਤੇਲ ਦੇ ਵਿੱਚ ਬਣਾ ਲਓ। ਤੇ ਫਿਰ ਉਹਨਾਂ ਨੇ ਨਾਰੀਅਲ ਦੇ ਤੇਲ ਦੇ ਵਿੱਚ ਬਣਾ ਕੇ ਲਗਾਇਆ ਤੇ ਫਿਰ ਮੈਨੂੰ ਦੱਸਿਆ, ਕਹਿੰਦੀ ਇੰਨੇ ਲੰਬੇ ਹੋ ਗਏ ਵਾਲ ਉਹਦੇ, ਤੇ ਕਹਿੰਦੀ ਉਹ ਬਹੁਤ ਜ਼ਿਆਦਾ ਖੁਸ਼ ਆ, ਕਹਿੰਦੀ ਕਿ ਬਹੁਤ ਵਧੀਆ ਰੈਮੇਡੀ ਦੱਸੀ ਹੈ ਮਾਸੀ ਨੇ ਤਾਂ, ਤੇ ਕਹਿੰਦੀ ਮੇਰੇ ਵਾਲ ਬਹੁਤ ਵੀ ਮੈਨੂੰ ਸ਼ੌਂਕ ਸੀਗਾ, ਮੇਰੇ ਵਾਲ ਵਧਣੇ ਸ਼ੁਰੂ ਹੋ ਗਏ, ਜਿਵੇਂ ਕਿ ਆਪਾਂ ਨੂੰ ਪਤਾ ਲੱਗਣ ਲੱਗ ਜਾਂਦਾ ਮਹੀਨੇ ਵੀਹਾਂ ਦਿਨਾਂ ਦੇ ਵਿੱਚ ਇੰਨੇ ਇੰਨੇ ਵਾਲ ਵਧਣੇ ਸ਼ੁਰੂ ਹੋ ਗਏ। ਤੇ ਉਹ ਕਹਿੰਦੀ ਮੈਂ ਬਹੁਤ ਖੁਸ਼ ਆਂ, ਮੈਂ ਤਾਂ ਹੁਣ ਬਸ ਡੇਲੀ ਇਹੀ ਲਗਾਉਂਦੀ ਆ। ਤੇ ਇਹ ਬਹੁਤ ਵਧੀਆ ਚੀਜ਼ ਆ ਜੀ, ਤੇ ਬਣਾ ਕੇ ਤੁਸੀਂ ਜ਼ਰੂਰ ਲਗਾਇਓ ਤੇ ਕਮੈਂਟ ਕਰਕੇ ਦੱਸਿਓ। ਤੇ ਮੈਂ ਖੁਦ ਟਰਾਈ ਕੀਤਾ, ਹੁਣ ਮੈਨੂੰ ਯਕੀਨ ਜਾ ਹੋ ਗਿਆ। ਪਹਿਲਾਂ ਗੁੜੀਆ ਦੇ ਤਾਂ ਵੈਸੇ ਮੈਂ ਲਗਾਇਆ ਹੀ ਸੀਗਾ, ਉਹਦੇ ਵਾਲ ਬਹੁਤ ਛੋਟੇ ਸੀਗੇ, ਤੇ ਹੁਣ ਗੁੜੀਆ ਦੇ ਤਾਂ ਐਡੇ ਐਡੇ ਲੰਬੇ ਵਾਲ ਆ। ਹਰ ਕੋਈ ਕਹਿ ਦਿੰਦਾ ਕਮਾਲ ਹੋ ਗਈ ਇੰਨੇ ਲੰਬੇ ਵਾਲ ਆ, ਕਮਾਲ ਹੋ ਗਈ ਇੰਨੇ ਲੰਬੇ ਵਾਲ ਆ। ਤੇ ਮੈਨੂੰ ਮੈਂ ਖੁਦ ਨਹੀਂ ਸੀ ਲਗਾਇਆ, ਮੈਂ ਕਦੇ ਕਦਾਈ ਲਗਾ ਲੈਂਦੀ, ਪਰ ਮੈਂ ਨਹੀਂ ਸੀ ਲਗਾਉਂਦੀ ਜ਼ਿਆਦਾ। ਤੇ ਹੁਣ ਮੈਨੂੰ ਇਹ ਹੋਇਆ ਕਿ ਮੈਂ ਲਗਾਨੀ ਆ, ਮੈਂ ਡੇਲੀ ਲਗਾ ਲੈਂਦੀ ਹਾਂ ਥੋੜਾ ਜਿਹਾ, ਜਿਵੇਂ ਆਪਾਂ ਨੂੰ ਲੱਗਦਾ ਨਾ ਕਿ ਦੋ ਚਾਰ ਦਿਨਾਂ ਬਾਅਦ ਆਪਾਂ ਸਿਰ ਨਹਾ ਲਏ। ਮੈਂ ਤਾਂ ਸਿਰ ਨਹਾ ਕੇ, ਕਈ ਤਾਂ ਸਿਰ ਨਹਾਉਣ ਤੋਂ ਪਹਿਲਾਂ ਲਾਉਂਦੇ ਆ, ਮੈਂ ਸਿਰ ਨਹਾਉਣ ਤੋਂ ਬਾਅਦ ਵਿੱਚ ਤੇਲ ਲਾਉਣੀ ਆ। ਤੇ ਮੈਂ ਕੱਲ ਸਿਰ ਧੋਤਾ ਸੀਗਾ ਆਪਦਾ ਤੇ ਮੈਂ ਤੇਲ ਲਾਇਆ ਅੱਜ, ਤੇਲ ਲਾ ਕੇ ਚੰਗੀ ਤਰ੍ਹਾਂ ਆ ਵੀ ਮੈਂ ਲਗਾ ਕੇ ਬੈਠੀ ਸੀਗੀ, ਫਿਰ ਮੈਨੂੰ ਯਾਦ ਆ ਗਿਆ, ਮੈਂ ਕਿਹਾ ਮੈਂ ਵੀਡੀਓ ਪਾ ਦੇਵਾਂ ਵੀ ਭੈਣਾਂ ਨੂੰ ਕਿਸੇ ਨੂੰ ਫਾਇਦਾ ਹੋ ਜਾਵੇ। ਤੇ ਅੱਜ ਦੇ ਟਾਈਮ ਵਿੱਚ ਜਿਹੜੇ ਵਾਲ ਟੁੱਟ ਬਹੁਤ ਰਹੇ ਆ, ਤੇ ਤੁਸੀਂ ਜ਼ਰੂਰ ਬਣਾ ਕੇ ਇਹ ਵਾਲਾ ਤੇਲ ਲਗਾ ਲਿਓ। ਤੇ ਠੀਕ ਹੈ ਜੀ, ਦੱਸਿਆ ਕਰੋ ਸਾਡੀਆਂ ਵੀਡੀਓਜ਼ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ। ਤੇ ਜਿਹੜੇ ਭੈਣ ਭਾਈ ਕਮੈਂਟ ਕਰਦੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪ੍ਰਮਾਤਮਾ ਹਮੇਸ਼ਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤਰੱਕੀਆਂ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਤੇ ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਪਲੀਜ਼ ਵੱਧ ਤੋਂ ਵੱਧ, ਕਿਉਂਕਿ ਐ ਹੋ ਜਾਂਦਾ ਕਿ ਚਲੋ ਕਿਸੇ ਦੇ ਵੀ ਕੰਮ ਆ ਜਾਵੇ ਹਨਾ। ਆਪਾਂ ਤੁਹਾਨੂੰ ਪਤਾ ਹੀ ਆ, ਆਪਾਂ ਇਦਾਂ ਜਿਹੜੀਆਂ ਕੰਮ ਦੀਆਂ ਵੀਡੀਓ ਆਪਾਂ ਉਹੀ ਤੁਹਾਡੇ ਨਾਲ ਸ਼ੇਅਰ ਕਰਦੇ ਆ ਜਿਹਦਾ ਕੋਈ ਫਾਇਦਾ ਹੁੰਦਾ ਏ। ਜਿਹਦਾ ਕੋਈ ਫਾਇਦਾ ਹੀ ਨਹੀਂ ਹੁੰਦਾ ਉਹ ਤਾਂ ਆਪਾਂ ਕਰਦੇ ਹੀ ਨਹੀਂ, ਕਹਿੰਦੇ ਤਾਂ ਐਵੇਂ ਜਿਹਦਾ ਫਾਇਦਾ ਹੀ ਨਹੀਂ ਆਪਾਂ ਵਿਊਜ਼ ਲੈਣ ਵਾਸਤੇ ਐਵੇਂ ਵੀਡੀਓ ਚੱਕ ਚੱਕ ਪਾਈ ਜਾਈਏ, ਉਹ ਮੈਨੂੰ ਵਧੀਆ ਨਹੀਂ ਲੱਗਦਾ। ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।